ਆ ਕੀ ਲਈ ਫਿਰਦਾ?
ਬੰਬ।
ਬੰਬ ਅੰਬ?
ਬੰਬ।
ਅੰਬ ਉਹ ਤਾਂ ਅੰਬ ਕਹੀਦਾ ਇਹਨੂੰ।
ਅੰਬ।
ਇਹ ਕਿੱਥੋਂ ਲਿਆ?
ਚੱਲੇ।
ਲੱਗੇ ਤੁਹਾਡੇ ਅੰਬ?
ਹਾਂ।
ਕਿੱਥੇ ਆ?
ਉੱਪਰ।
ਉਹ ਤੇਰੀ, ਅੰਬ ਖਾਈਦਾ ਕਿ ਚੂਪੀਦਾ?
ਚੁੱਪੀ ਦਾ ਹੁੰਦਾ।
ਓ ਬੱਲੇ ਤੇਰੇ, ਪਤਾ ਤੈਨੂੰ ਹੈ ਅੰਬ ਚੂਪੀਦਾ ਹਨਾ? ਕਿ ਅੰਬ ਖਾਈਦਾ ਨਹੀਂ, ਅੰਬ ਚੂਪੀਦਾ ਕਹਦੇ।
ਰਾਜੂ ਪੀਦਾ ਨਾ, ਫੇਰ ਖਾਈਦਾ ਹੁੰਦਾ।
ਅੱਛਾ, ਪਹਿਲਾਂ ਚੂਪੀਦਾ ਫੇਰ ਖਾਈਦਾ।
ਹਾਂ।
ਦਿਖਾ ਘੁੰਮ ਕੇ ਇੱਧਰ, ਕਿੱਥੇ ਕਿੱਥੇ ਤੁਹਾਡੇ ਅੰਬ? ਉਹ ਤੇਰੀ, ਹੋਰ ਲੱਗਾ ਬੂਟਾ ਹੈ।
ਇੱਕ ਥੱਲੇ ਉਧਰ, ਇੱਕ ਉਹ ਪੇੜ ਥੱਲੇ ਆ।
ਠੀਕ ਠੀਕ ਆ, ਉਧਰ ਘੁੰਮਿਓ ਉਧਰ।
ਇੱਧਰ ਕੱਚੇ ਆ।
ਚੱਲ ਜਾਓ ਐਂ ਦੀ ਐਂ ਦੀ ਚੱਲ ਜਾਓ, ਐਂ ਦੀ ਚੱਲ ਜਾਓ। ਬਲਜੋਤ ਸਿੰਘ ਜੀ ਅੱਜ ਆਏ ਹੋਏ ਆ ਜੀ ਖੂਹ ਦੇ ਉੱਤੇ ਤੇ ਲੈ ਰਹੇ ਅੰਬਾਂ ਦਾ ਲੁਤਫ। ਸਤਿਗੁਰਾਂ ਦੀ ਕਿਰਪਾ ਦੇ ਨਾਲ ਇਸ ਵਾਰ ਕਾਫੀ ਫਲ ਲੱਗਾ ਹੋਇਆ ਜੀ, ਤੇ ਚਲੋ ਕੋਈ ਇਸ ਦਾ ਆਨੰਦ ਲੈਂਦਾ, ਗਰਮੀਆਂ ਦਾ ਤੋਹਫਾ ਜੀ ਇਹ। ਸੀਨ ਬਜ਼ੁਰਗਾਂ ਦੇ ਲਾਏ ਹੋਏ ਸਾਡੇ ਅੰਬ ਇਹ ਜੀ, ਤੇ ਅੱਜ ਸਾਨੂੰ ਇਹ ਫਲ ਦੇ ਰਹੇ ਆ। ਸ਼ੁਕਰ ਹੈ ਪਰਮਾਤਮਾ ਦਾ ਜੀ।
ਬਾਬੇ, ਇੱਕ ਥੱਲੇ ਵੀ ਆ।
ਹਾਂਜੀ,
ਥੱਲੇ ਵੀ ਆ।
ਠੀਕ ਆ। ਤੁਸੀਂ ਫਿਰ ਕਰਨਜੋਤ ਨਹੀਂ ਆਇਆ ਅੱਜ?
ਇੱਕ ਬਾਬਾ ਨਾ।
ਕਰਨਜੋਤ
ਉਧਰ ਆਇਆ।
ਹੂੰ, ਬੱਲੇ ਤੇਰੇ, ਠੀਕ ਆ
ਉਹ ਸਾਫ ਪਾਣੀ ਨਾ ਤੰਗ ਨਹੀਂ ਹੈ।
ਠੀਕ ਆ। ਹੋਰ ਠੀਕ ਠਾਕ ਸਭ? ਸਤਿ ਸ਼੍ਰੀ ਅਕਾਲ ਬਾ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਓਕੇ ਬਾਏ ਕਹਿ।
ਬਾਏ।